Rabta Punjab ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਇਸ ਤੋਂ ਪਹਿਲਾਂ ਕਿ ਅੱਜ ਦੇ ਮੁੱਦੇ ਦੀ ਗੱਲ ਕੀਤੀ ਜਾਵੇ, ਤੁਹਾਨੂੰ ਬੇਨਤੀ ਹੈ ਕਿ ਰਾਬਤਾ ਪੰਜਾਬ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਅੱਜ ਮੇਰੇ ਨਾਲ ਨੇ ਡਾਕਟਰ ਸਵਾਮੀ ਈਸ਼ਵਰਦਾਸ ਸਿੰਘ, ਜੋ ਮਹਾਮੰਡਲੇਸ਼ਵਰ ਨੇ ਨਿਰਮਲ ਅਖਾੜਾ ਹਰਿਦੁਆਰ ਦੇ। ਇਹਨਾਂ ਨਾਲ ਗੱਲ ਕਰਦੇ ਹਾਂ ਅੱਜ ਜੋ ਰਾਮ ਜਨਮ ਭੂਮੀ ਦੇ ਵਿੱਚ ਜੋ ਇੱਕ ਵੱਡਾ ਸਮਾਗਮ ਕੀਤਾ ਗਿਆ ਬੀਜੇਪੀ ਤੇ RSS ਵੱਲੋਂ। ਅਸਲ ਦੇ ਵਿੱਚ ਚਰਚਾ ਇਹ ਚੱਲ ਪਈ ਹੈ ਕਿ 2024 ਦੀ ਲੋਕ ਸਭਾ ਚੋਣ ਰਾਮ ਦੇ ਨਾਂ ਤੇ ਲੜੀ ਜਾਣੀ ਹੈ। ਜਿਸ ਤਰ੍ਹਾਂ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਭਾਸ਼ਣ ਵੀ ਹੋਇਆ, ਉਹਨਾਂ ਨੇ ਵੀ ਕਿਹਾ ਕਿ ਰਾਮ ਤੋਂ ਰਾਸ਼ਟਰਵਾਦ ਵੱਲ ਵਧਣਾ ਹੈ। ਕੀ ਪਹਿਲਾਂ ਇੱਥੇ ਰਾਸ਼ਟਰਵਾਦ ਨਹੀਂ, ਇਹ ਵੀ ਸਵਾਲ ਪੈਦਾ ਹੋ ਜਾਂਦਾ ਹੈ। ਦੂਸਰੀ ਗੱਲ ਜੋ ਮੋਹਨ ਭਾਗਵਤ ਨੇ ਕਿਹਾ, ਭਾਵੇਂ ਕਿ ਠੰਡੀ ਸੁਰ ਚ ਬੋਲੇ ਨੇ ਉਹ, ਉਹਨਾਂ ਦਾ ਵੀ ਇਹ ਕਹਿਣਾ ਸੀ ਕਿ ਦੇਸ਼ ਨੂੰ ਤਰੱਕੀ ਤੇ ਲੈ ਕੇ ਜਾਣਾ ਤੇ ਪੂਰੇ ਸਾਰੇ ਦੇਸ਼ਾਂ ਨੂੰ ਭਾਰਤ ਨੂੰ ਉੱਪਰ ਲੈ ਕੇ ਜਾਣਾ। ਕੀ ਹੁਣ ਭਾਰਤ ਥੱਲੇ ਚੱਲ ਰਿਹਾ? ਜਦਕਿ ਪਹਿਲਾਂ ਵੀ ਬੀਜੇਪੀ ਦੀਆਂ ਸਰਕਾਰਾਂ ਰਹੀਆਂ ਨੇ, ਉਦੋਂ ਫਿਰ ਭਾਰਤ ਦੀ ਤਰੱਕੀ ਵੱਲ ਕਿਉਂ ਧਿਆਨ ਨਹੀਂ ਦਿੱਤਾ ਗਿਆ? ਕੀ ਤਰੱਕੀ ਹੁਣੇ ਜ਼ਿਆਦਾ ਆਈ ਹੈ ਜਦੋਂ ਲੋਕ ਸਭਾ ਚੋਣਾਂ ਨੇੜੇ ਨੇ? ਸਵਾਮੀ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਦਾ ਫੰਕਸ਼ਨ ਹੈ, ਸਾਰੇ ਕਾਸੇ ਦੇ ਹੀਰੋ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਜ਼ਰ ਆਏ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸ਼ਾਇਦ ਥੋੜਾ ਜਿਹਾ ਕਈਆਂ ਨੂੰ ਉਮੀਦ ਹੋ ਗਈ, ਥੋੜਾ ਜਿਹਾ ਮੈਨੂੰ ਵੀ ਲੱਗਦਾ ਸ਼ਾਇਦ ਕਿ ਬੈਕਫੁੱਟ ਤੇ ਹੋ ਗਏ ਆ, ਪਰ ਉਹਨਾਂ ਦਾ ਪੂਰਾ ਸ਼ੁਰੂ ਤੋਂ ਲੈ ਕੇ ਅੰਤ ਤੱਕ ਕੈਮਰਾ ਵੀ ਇਹਨਾਂ ਤੇ ਸੀ, ਸਾਰਾ ਕੰਮ ਵੀ ਇਹਨਾਂ ਨੇ ਕੀਤਾ, ਪ੍ਰਾਨ ਪ੍ਰਤਿਸ਼ਠਾ ਵੀ ਇਹਨਾਂ ਨੇ ਕੀਤੀ, ਅੱਖਾਂ ਤੋਂ ਰਾਮ ਜੀ ਦਾ ਜਿਹੜੀ ਪੱਟੀ ਹਟਾਉਂਦੇ ਉਹ ਵੀ ਇਹਨਾਂ ਨੇ ਕੀਤਾ, ਇੱਕ ਇੱਕ ਚੀਜ਼ ਇਹਨਾਂ ਤੇ ਕੀਤੀ। ਮੈਂ ਇਹ ਨੋਟ ਕੀਤਾ, ਜਿੰਨੀ ਦੇਰ ਗਰਭ ਗ੍ਰਹਿ ਯਾਨੀ ਕਿ ਸੈਂਟਰ ਚਲੇ ਗਏ, ਜਿੰਨੀ ਦੇਰ ਬੈਠੇ ਨਹੀਂ ਜਾ ਕੇ, ਉਨੀ ਦੇਰ ਮੋਹਨ ਭਾਗਵਤ ਵੀ ਕੋਲੇ ਆ ਕੇ ਨਹੀਂ ਬੈਠਾ, ਨਾ ਹੀ ਯੋਗੀ ਆਦਿੱਤਿਆਨਾਥ।
ਅੱਛਾ।
ਯਾਨੀ ਕਿ ਸਾਰਾ ਕੁਝ ਇਹਨਾਂ ਤੇ ਫੋਕਸ ਸੀਗਾ। ਇਹ ਵੈਲ ਪਲੈਨਡ ਸਟ੍ਰੈਟਜੀ ਹੈਗੀ ਹੈ ਤੇ ਮਾੜਾ ਵੀ ਕੁਝ ਨਹੀਂ ਜੇ ਤੁਸੀਂ ਇਹੀ ਕਰਨਾ, ਪੋਲਿਟਿਕਸ ਹੀ ਖੇਡਣੀ ਹੈ, ਪਰ ਉਹਦੇ ਵਿੱਚ ਇੰਨਾ ਕਲੀਅਰ ਹੋ ਜਾਂਦਾ ਹੈ ਕਿ ਵੀ ਇਹ ਕੋਈ ਰਾਜਨੀਤਿਕ ਵੱਧ ਹੈ ਤੇ ਧਾਰਮਿਕ ਚਲੋ ਹੈ, ਫੰਕਸ਼ਨ ਤਾਂ ਹੈਗਾ, ਕਰਨਾ ਤਾਂ ਸੀਗਾ, ਪਰ ਇੱਕ ਚੀਜ਼ ਜਿਹੜੀ ਦੇਖਣ ਨੂੰ ਆਉਂਦੀ, ਉਹ ਕਹਿੰਦੇ ਜੀ ਕਿ ਅਧੂਰਾ ਹੈਗਾ ਮੰਦਿਰ। ਮੈਨੂੰ ਤਾਂ ਦਿਖਿਆ ਨਹੀਂ, ਮੈਨੂੰ ਤਾਂ ਉਹ ਜਿਹੜਾ ਹਿੱਸਾ ਜਿਹੜਾ ਹੈਗਾ ਉਹ ਪੂਰਾ ਦਿਖਿਆ। ਸੋ ਇਸ ਕਰਕੇ
ਨਹੀਂ, ਇੱਕ ਤੁਸੀਂ ਜੇ ਨੋਟ ਕੀਤੀ ਹੋਵੇ ਗੱਲ, ਮੋਹਨ ਭਾਗਵਤ ਨੇ ਭਾਸ਼ਣ ਦਿੱਤਾ ਹੈ, ਉਹ ਕਹਿੰਦੇ ਰਾਸ਼ਟਰਵਾਦ ਸਾਡਾ ਕੰਪਲੀਟ ਹੋਏਗਾ, ਫਿਰ ਨਾਲ ਦੀ ਨਾਲ ਮੰਦਿਰ ਵੀ ਕੰਪਲੀਟ ਹੋਏਗਾ। ਜੋ ਹੁਣ ਖਬਰਾਂ ਆ ਰਹੀਆਂ ਨੇ ਉਹ ਇਹ ਨੇ ਕਿ ਜਿਹੜੇ ਪਿੱਲਰ ਬਣਾਏ ਗਏ ਨੇ ਉਹ ਫਾਈਬਰ ਦੇ ਬਣਾਏ ਗਏ ਨੇ, ਵੇਖਣ ਨੂੰ ਲੱਗਦੇ ਮਾਰਬਲ ਦੇ ਆ। ਇੱਕ ਢਾਂਚਾ ਕਰਤਾ ਕਿ ਲੋਕਾਂ ਨੂੰ ਇੱਕ ਮਿਰਗ ਤ੍ਰਿਸ਼ਨਾ ਵਾਲੀ ਗੱਲ ਬਣਾਤੀ।
ਅੱਛਾ।
ਮਿਰਗ ਤ੍ਰਿਸ਼ਨਾ, ਜਿਸ ਤਰ੍ਹਾਂ ਤੁਸੀਂ ਵੇਖਿਆ ਹੋਣਾ ਕਿ ਹਿਰਨ ਨੂੰ ਲੱਗਦਾ ਕਿ ਪਾਣੀ ਆ, ਊਠ ਨੂੰ ਲੱਗਦਾ ਕਿ ਬਹੁਤ ਦੂਰ ਪਾਣੀ ਆ, ਹੁੰਦੇ ਉਹ ਰੇਤਲੇ ਟਿੱਬੇ ਨੇ। ਇਸ ਤਰ੍ਹਾਂ ਦਾ ਉੱਥੇ ਕੰਮ ਹੋਇਆ ਤੇ ਮੋਹਨ ਭਾਗਵਤ ਦੇ ਭਾਸ਼ਣ ਦੇ ਵਿੱਚ ਇਹ ਸਪਸ਼ਟ ਕਰਤਾ ਉਹਨਾਂ ਨੇ ਕਿ ਰਾਸ਼ਟਰਵਾਦ ਕੰਪਲੀਟ ਹੋ ਗਿਆ, ਸਾਡਾ ਮੰਦਿਰ ਵੀ ਨਾਲ ਦੀ ਨਾਲ ਕੰਪਲੀਟ ਹੋ ਗਿਆ।
ਹਾਂਜੀ, ਨਹੀਂ ਉਹ ਫਿਰ ਉਹੀ ਹੈ ਨਾ ਜੀ, ਇਹਨਾਂ ਨੇ ਹੁਣ ਕਰ ਤਾਂ ਲਿੱਤਾ, ਤਾਂ ਹੀ ਉਹ ਚਾਰੇ ਸ਼ੰਕਰਾਚਾਰਿਆ ਨੇ ਆਬਜੈਕਸ਼ਨ ਕੀਤੀ ਉਹਨਾਂ ਨੂੰ ਵੱਧ ਪਤਾ ਹੋਣਾ। ਮੈਂ ਨੋਟ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਕਿਤੇ ਸੀ।
ਇੱਕ ਦੋ ਮੰਨ ਵੀ ਗਏ, ਉਹਨਾਂ ਨੇ ਮਤਲਬ ਸਾਰੀ ਭਰਤੀ ਸੀ ਕਿ ਚਲੋ ਕਰ ਲਓ ਉਦਘਾਟਨ।
ਹਾਂਜੀ, ਨਹੀਂ ਕਰ ਲਓ ਜੀ।
ਕਿ ਮੁੱਦਾ ਆਪਣਾ ਇਹ ਹੈ ਕਿ ਕੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸ ਸਮਾਗਮ ਦਾ ਪੂਰਾ ਫਾਇਦਾ ਉਠਾਉਣਗੇ ਜਾਂ ਬੀਜੇਪੀ ਪੂਰਾ ਇਹਨੂੰ ਕੈਪਚਰ ਕਰੇਗੀ ਸਾਰੇ ਮਾਹੌਲ ਨੂੰ?
ਨਹੀਂ, ਮਾਹੌਲ ਦੇਖੋ ਜੀ ਤੁਸੀਂ, ਮੈਂ ਤੁਹਾਡੇ ਹੀ ਸ਼ਾਇਦ ਮੈਂ ਵੀਡੀਓ ਦੇਖੀ ਸੀ, ਹੋਰ ਵੀ ਦੇਖੀ ਆ, ਤੇ ਪੰਜਾਬ 'ਚ ਵੀ ਬੜੇ ਖਰੜ ਜਾਂ ਹੋਰ ਪਾਸੇ ਮੁਹਾਲੀ, ਚੰਡੀਗੜ੍ਹ, ਜਿੱਥੇ ਜਿੱਥੇ ਇਹਨਾਂ ਨੇ ਬੜੇ ਫੰਕਸ਼ਨ ਲੋਕਾਂ ਨੇ ਕੀਤੇ ਹੈਗੇ, ਮਤਲਬ ਹਿੰਦੂ ਲੋਕਾਂ ਨੇ। ਤੇ ਫਰਕ ਤਾਂ ਜੀ ਦੇਖੋ, ਹੁਣ ਇਹਨਾਂ ਨੇ ਏਜੰਡਾ ਵੀ ਇਹੀ ਬਣਾਇਆ ਸੀ ਕਿ ਹਿੰਦੂਆਂ ਨੂੰ ਲੁਭਾਉਣਾ ਹੈ। ਮੇਰੇ ਹਿਸਾਬ 'ਚ ਉਹਨਾਂ ਨੂੰ ਕਾਫੀ ਹੱਦ ਤੱਕ ਇਹ ਸਕਸੈਸਫੁਲ ਵੀ ਰਹੇ, ਇਹੋ ਜਿਹੀ ਗੱਲ ਨਹੀਂ ਹੈਗੀ ਹੈ। ਆਪ ਨੂੰ ਵੀ ਮੈਂ ਖੁਦ ਪੂਰਾ ਦੇਖਿਆ ਜੀ ਫੰਕਸ਼ਨ।
ਕਿਉਂਕਿ ਜਿਹੜੇ ਬੰਦਿਆਂ ਨੇ ਕੱਲ ਕਲਸ਼ ਯਾਤਰਾਵਾਂ ਕੀਤੀਆਂ ਨੇ, ਸ਼ਹਿਰਾਂ ਦੇ ਵਿੱਚ ਪੂਰੇ ਇਕੱਠ ਕੀਤੇ ਨੇ, ਉਹਨਾਂ ਨੂੰ ਕੇਵਲ ਤੇ ਕੇਵਲ ਉਹਨਾਂ ਦਾ ਰਾਮ ਹੀ ਦੀਂਦਾ ਜੋ ਉਹਨਾਂ ਦਾ ਗੁਰੂ ਹੈ ਜਾਂ ਉਹਨਾਂ ਦਾ ਪ੍ਰਮਾਤਮਾ। ਉਹਨਾਂ ਨੂੰ ਮੋਦੀ ਸ਼ਾਇਦ ਨਾ ਦਿਸਦਾ ਹੋਵੇ, ਇਹ ਮੋਦੀ ਨੂੰ ਹੋ ਸਕਦਾ ਜਾਂ ਮੋਦੀ ਦੀ ਪਾਰਟੀ ਨੂੰ ਭੁਲੇਖਾ ਹੋਵੇ ਕਿ ਲੋਕ ਸਾਨੂੰ ਵੇਖਦੇ ਆ। ਇੱਕ ਸ਼ਰਧਾ ਹੁੰਦੀ ਆ ਆਪਣੇ ਗੁਰੂ ਪ੍ਰਤੀ, ਆਪਣੇ ਪ੍ਰਮਾਤਮਾ ਪ੍ਰਤੀ, ਆਪਣੇ ਪ੍ਰਭੂ ਪ੍ਰਤੀ। ਮੈਨੂੰ ਲੱਗਦਾ ਕਿ ਉਹ ਸ਼ਰਧਾ ਜ਼ਿਆਦਾ ਝਲਕੀ ਹੈ।
ਹੋ ਵੀ ਸਕਦਾ ਹੈ ਜੀ, ਲੇਕਿਨ ਇਹਨਾਂ ਦੇਖੋ ਜੀ, ਹੁਣ ਜਿਹੜੀ ਰਾਮ ਇਹਨਾਂ ਨੂੰ ਆਪਦੇ ਦੇਵ ਹੀ ਨਜ਼ਰ ਆਉਂਦੇ ਹੈਗੇ ਲੋਕਾਂ ਨੂੰ। ਅਸੀਂ ਭਾਵੇਂ ਇੱਕ ਸਿੱਖੀ ਦੇ ਤੌਰ ਤੇ ਜਾਂ ਕੀ ਕਹਿੰਦੇ ਹੁੰਦੇ ਆ ਬ੍ਰਹਮ ਗਿਆਨ ਦੀ ਵਿੱਦਿਆ ਦੇ ਤਹਿਤ ਜਾਂ ਯੋਗਿਕ ਤੌਰ ਤੇ ਅਸੀਂ ਤਾਂ ਆਤਮ ਰਾਮ ਨੂੰ ਹੀ ਰਾਮ ਮੰਨਦੇ ਹਾਂ, ਪਰ ਇਹਨਾਂ ਨੂੰ ਬੜੀ ਸ਼ਰਧਾ ਹੈਗੀ ਹੈ। ਉਸ ਦੇ ਹਿਸਾਬ 'ਚ ਕੁਛ ਹਿੱਸਾ ਠੀਕ ਹੈ ਜੀ, ਬੀਜੇਪੀ ਦੇ ਵੀ ਇਨਫਲੂਐਂਸ ਹੋਇਆ, ਪਰ ਕੁਛ ਨਾ ਕੁਛ ਇਹ ਨਹੀਂ ਕਹਿ ਸਕਦੇ ਆਪਾਂ ਕਿ ਇਹ ਇਨਫਲੂਐਂਸ ਨਹੀਂ ਹੋਊਗਾ, ਕਿਉਂਕਿ ਦੀਂਦਾ ਕਿ ਯਾਰ ਇੰਨੀ ਜਿਹੜੀ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਜਿਹੜੇ ਬੀਜੇਪੀ ਤੇ ਆਰਐਸਐਸ ਨੇ ਲੋਕਾਂ ਨੂੰ ਮੋਟੀਵੇਟ ਕਰਨ 'ਚ ਜਾਂ ਇਹਨਾਂ ਨੂੰ ਅੱਗੇ ਲਾਉਣ 'ਚ ਜਾਂ ਫੰਕਸ਼ਨ ਕਰਨ 'ਚ ਬੜੀ ਮਿਹਨਤ ਕੀਤੀ ਹੈਗੀ ਆ, ਉਹ ਦੀਂਦੀ ਵੀ ਹੈ। ਤੇ ਮੇਰੇ ਹਿਸਾਬ ਤਾਂ ਜੀ ਫਰਕ ਪਊਗਾ ਤੇ ਕਾਫੀ ਹੱਦ ਤੱਕ ਪੈ ਸਕਦਾ।
ਪਰ ਅਜੇ ਚੋਣਾਂ ਦਾ ਅਨਾਉਂਸਮੈਂਟ ਨਹੀਂ ਨਾ ਹੋਈ। ਮੈਨੂੰ ਲੱਗਦਾ ਕਿ ਜਿਹੜੀ ਇੰਡੀਆ ਦੀ ਜਨਤਾ ਹੈ ਉਹ ਵਾਅਦਿਆਂ ਨਾਲ ਜ਼ਿਆਦਾ ਪ੍ਰਭਾਈ ਜਾਂਦੀ ਹੈ ਕਿ ਚੋਣਾਂ ਵਾਸਤੇ ਵਾਅਦੇ ਕੀ ਕਰਦੇ ਨੇ। ਚਲੋ ਇਹਨਾਂ ਨੂੰ ਇਹ ਸੀ ਕਿ ਮੰਦਿਰ ਦਾ ਮੁੱਦਾ ਇਹਨਾਂ ਨੇ ਰੱਖਿਆ ਸੀ ਕਿ ਉੱਥੇ ਮੰਦਿਰ ਦੀ ਉਸਾਰੀ ਕਰਾਂਗੇ, ਉਹ ਇਹਨਾਂ ਨੇ ਪੂਰਾ ਕਰਕੇ ਦਿਖਾਉਣਾ ਸੀ, ਨਹੀਂ ਤਾਂ ਇਹਨਾਂ ਤੇ ਤਵਾ ਲੱਗਣਾ ਸੀ ਕਿ ਤੁਸੀਂ ਮੰਦਿਰ ਦੀ ਉਸਾਰੀ ਦਾ ਕੰਮ ਤਾਂ ਪੂਰਾ ਨਹੀਂ ਹੋਇਆ। ਉਹ ਇਹਨਾਂ ਨੇ ਚਲੋ ਲੋਕਾਂ ਨੂੰ ਇਹ ਜਚਾਤਾ ਕਿ ਅਸੀਂ ਪੂਰਾ ਕਰ ਲਿਆ, ਪਰ ਵਾਅਦੇ ਕੀ ਕਰਦੇ ਆ ਸਾਰੀਆਂ ਸਿਆਸੀ ਪਾਰਟੀਆਂ ਵਾਲੇ ਜਾਂ ਫਿਰ ਇੰਡੀਆ ਗੱਠਜੋੜ ਦਾ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜੇ ਸਰਵੇ ਜਿਹੜਾ ਹੋਇਆ ਉਹਦੇ ਵਿੱਚ ਇੰਡੀਆ ਗੱਠਜੋੜ ਦਾ ਤੇ ਮੋਦੀ ਦੀ ਬੀਜੇਪੀ ਪਾਰਟੀ ਦਾ 5% ਦਾ ਵੋਟਾਂ ਦਾ ਫਰਕ ਹੈ। 20% ਅਦਰਜ਼ ਨੇ ਜਿਹਦੇ ਵਿੱਚੋਂ ਆਜ਼ਾਦ ਨੇ, ਛੋਟੇ ਛੋਟੇ ਗਰੁੱਪ ਨੇ, ਜੇ ਉਹ 20% ਦੇ ਵਿੱਚੋਂ 10% ਵੀ ਇੰਡੀਆ ਗੱਠਜੋੜ ਨਾਲ ਹੋਰ ਆ ਜਾਂਦੇ ਆ, ਮੋਦੀ ਦੀ ਪਾਰਟੀ ਚਿੱਤ ਹੋ ਜਾਣੀ ਆ। ਸਰਵੇ ਇਹ ਦਿਖਾਉਂਦਾ। ਨਾਲ ਫਿਰ ਉਹ ਵਾਅਦੇ ਕੀ ਕਰਦੀਆਂ ਨੇ, ਜਾਂ ਫਿਰ ਜਿਸ ਤਰ੍ਹਾਂ ਰਾਜੀਵ ਗਾਂਧੀ ਲੱਗਿਆ ਹੋਇਆ, ਰਾਹੁਲ ਗਾਂਧੀ ਲੱਗਿਆ, ਸੌਰੀ, ਰਾਹੁਲ ਗਾਂਧੀ ਜਿਸ ਤਰ੍ਹਾਂ ਲੱਗਿਆ ਲੋਕਾਂ ਨੂੰ ਮਿਲਣ ਦੇ ਵਿੱਚ, ਲੋਕਾਂ ਨਾਲ ਨੇੜਤਾ ਬਣਾਉਣ ਦੇ ਵਿੱਚ, ਕੋਈ ਵੀ ਇਸ ਤਰ੍ਹਾਂ ਦਾ ਲੀਡਰ ਨਹੀਂ ਜਿਹੜਾ ਨੇੜਿਓਂ ਪਬਲਿਕ ਦੀਆਂ ਸਮੱਸਿਆਵਾਂ ਜਾਣਦਾ ਹੋਵੇ। ਉਹਨੇ ਕੁਲੀਆਂ ਵਾਂਗੂ ਟਰੰਕ ਵੀ ਚੱਕੇ ਨੇ, ਟਰੱਕ ਵੀ ਚਲਾਇਆ, ਉਹ ਢਾਬਿਆਂ ਤੇ ਵੀ ਬਹਿੰਦਾ ਹੈ। ਇਹਨਾਂ ਗੱਲਾਂ ਦਾ ਵੀ ਲੋਕ ਅਸਰ ਮੰਨਣਗੇ, ਕਿਉਂਕਿ ਲੋਕਾਂ ਨੂੰ ਲੱਗਦਾ ਕਿ ਯਾਰ ਜਿਹੜਾ ਸਾਡੇ ਨੇੜੇ ਵਾਲਾ ਬੰਦਾ ਹੋਵੇ, ਸਾਡੇ ਨਾਲ ਬੈਠ ਕੇ ਰੋਟੀ ਖਾਣ ਵਾਲਾ ਹੋਵੇ, ਉਹ ਜੇ ਵੱਡੇ ਅਹੁਦੇ ਤੇ ਪਹੁੰਚੇ ਤਾਂ ਵਧੀਆ ਗੱਲ ਆ। ਮੋਦੀ ਨੂੰ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਚੁਣੌਤੀਆਂ ਤਾਂ ਮਿਲਣਗੀਆਂ।
ਨਹੀਂ, ਚੁਣੌਤੀਆਂ ਤਾਂ ਮਿਲ ਵੀ ਰਹੀਆਂ ਜੀ, ਮਿਲਣਗੀਆਂ ਵੀ। ਪਰ ਮੈਂ ਅੱਜ ਦੇਖ ਰਿਹਾ ਸੀ, ਹਾਲਾਂਕਿ ਮੈਂ ਧਾਰਮਿਕ ਅਸੀਂ ਆਜ਼ਾਦ ਤੌਰ ਤੇ ਆਪ ਵੀ ਖੁਦ ਵੀ ਵਿਚਰਨ ਵਾਲੇ ਸ਼ਖਸ ਹੈਗਾ, ਲੇਕਿਨ ਫਰਕ ਪੈਂਦਾ ਦੀਂਦਾ ਹੈ ਜੀ ਇਹਨਾਂ ਦਾ ਵੀ ਤੇ ਰਾਹੁਲ ਗਾਂਧੀ ਦਾ ਵੀ। ਰਾਹੁਲ ਗਾਂਧੀ ਜਿਹੜੀ ਕਰ ਰਿਹਾ ਉਹਦਾ ਇੱਕ ਅਲੱਗ ਇੰਪੈਕਟ ਹੈਗਾ, ਇਹੋ ਜਿਹੀ ਗੱਲ ਨਹੀਂ, ਇਹਨਾਂ ਚੈਲੰਜ ਦਿੰਦਾ, ਉਹ ਪੂਰਾ ਦਿੰਦਾ, 100% ਦਿੰਦਾ, ਕਿਉਂਕਿ ਉਹ ਮਾਡਰਨ ਆਊਟਲੁੱਕ ਦਿੰਦਾ ਕਿ ਵੀ ਹਾਂ, ਨਾਲੇ ਉਹਦਾ ਵੱਧ ਦਿੰਦਾ ਕਿ ਮੈਂ ਤੁਹਾਡਾ। ਇੱਥੇ ਇਹਨਾਂ ਨੇ ਧਾਰਮਿਕ ਮੁੱਦਾ ਬਣਾਉਣਾ ਹੁੰਦਾ, ਪਰ ਮੈਂ ਸੋਚਦਾ ਕਿ ਵੀ ਇਹਨਾਂ ਬਣਾਉਣ 'ਚ ਕਾਫੀ ਹੱਦ ਤੱਕ ਸਕਸੈਸਫੁਲ ਵੀ ਰਹੇ ਹੈ ਤੇ ਪਰ ਲੇਕਿਨ ਹਾਲੇ ਵਕਤ ਕਾਫੀ ਪਿਆ ਹੈ। ਇਸ ਕਰਕੇ ਇਹ ਨਹੀਂ ਕਿਹਾ ਜਾ ਸਕਦਾ ਕਿ ਜੀ ਮੋਦੀ ਸਾਹਿਬ ਨੂੰ ਚੰਗਾ ਚੈਲੰਜ ਨਹੀਂ, ਬਹੁਤ ਤਕੜਾ ਚੈਲੰਜ ਹੈ ਮੇਰੇ ਹਿਸਾਬ 'ਚ। ਪਰ ਫਿਰ ਕੁਝ ਹੋਰ ਗੇਮ ਵੀ ਹੈਗੀ ਹੈ ਜੀ, ਕੁਝ ਜਿਹੜੀ ਉਹ ਚੱਲ ਰਹੀ ਅੱਜ ਕੱਲ੍ਹ ਬੜਾ ਰੌਲਾ ਉਹ EVM ਦਾ ਵੀ, ਤਾਂ ਇਸ ਕਰਕੇ ਨਤੀਜਾ ਤਾਂ ਕੁਝ ਹੋਰ ਟਾਈਪ ਦਾ ਤੁਰੂਗਾ। ਲੇਕਿਨ ਇਹਨਾਂ ਨੇ ਰਾਮਮय ਕਰਨ 'ਚ ਮੋਦੀ ਸਾਹਿਬ ਕਾਫੀ ਹੱਦ ਤੱਕ, ਮੈਂ ਦੇਖ ਰਿਹਾ RSS ਤੇ ਅੱਜ BJP ਕਾਫੀ ਹੱਦ ਤੱਕ ਸਕਸੈਸਫੁਲ ਰਹੀ ਹੈ। ਤੇ ਹਾਲਾਂਕਿ ਇਹਦੇ 'ਚ ਹਿੱਸਾ ਨਹੀਂ ਹੋਣਾ ਚਾਹੀਦਾ ਸਰਕਾਰ ਦਾ, ਇਹ ਮਤਲਬ ਇੰਨਾ ਸ਼ੋਭਾ ਨਹੀਂ ਦਿੰਦਾ, ਤੇ ਲੇਕਿਨ ਤਾਂ ਵੀ ਮਤਲਬ ਪਤਾ ਕੀ ਹੁੰਦਾ ਹੈ, ਇਹ ਇੱਕ ਜਿਵੇਂ ਮੈਕੀਵੇਲੀ ਸੀਗਾ ਬੜਾ ਫੇਮਸ ਰਸ਼ੀਅਨ ਪੋਲੀਟੀਕਲ ਥਿੰਕਰ, ਉਹਦਾ ਹੁੰਦਾ ਕਿ ਤੁਹਾਨੂੰ ਇੱਕ ਰਾਜੇ ਨੂੰ ਜਾਂ ਇੱਕ ਰਾਜ ਕਰਨ ਵਾਲੇ ਨੂੰ ਧਾਰਮਿਕ ਦਿਖਣਾ ਬੜਾ ਜ਼ਰੂਰੀ ਹੈ। ਉਹਨੇ ਇਸ ਕਰਕੇ ਦੀਂਦੇ ਹੈ, ਜਾਂ ਇਹ ਜਾਣਬੁੱਝ ਕੇ ਵੀ ਦੀਂਦੇ, ਇਹਨਾਂ ਨੂੰ ਟੈਕਨੀਕ ਪਤਾ ਹੈ ਜੀ ਕਿ ਧਾਰਮਿਕ, ਤੁਸੀਂ ਦੇਖੋਗੇ ਇੱਥੇ ਬੜੇ ਬੜੇ ਵੱਡੇ ਵੱਡੇ ਪਾਪ ਕੀਤੇ ਹੁੰਦੇ ਜੀ, ਕੋਈ ਸਮਗਲਰ ਹੁੰਦਾ, ਕੁਝ ਹੋਰ ਹੁੰਦਾ, ਜਾ ਕੇ ਜਿਉਂ ਮੱਥਾ ਟੇਕਦੇ ਆ, ਪੋਲੀਟੀਸ਼ੀਅਨ ਵੀ ਹੁਣ ਆਪਣੇ ਪੰਜਾਬ ਦੀ ਵੀ ਖਾਸ ਕਰ ਗੱਲ ਕਰਦਾ, ਉਹ ਨਾਲ ਮੀਡੀਆ ਲੈ ਕੇ ਤੁਰਦੇ ਆ, ਪੂਰਾ ਡਰਾਮਾ ਕਰਦੇ ਆ ਜੀ। ਦੂਜੇ ਦਿਨ ਅਖਬਾਰਾਂ ਚੜ੍ਹੇ ਉਹਨਾਂ ਦੀ ਦਰਬਾਰ ਸਾਹਿਬ ਮੱਥਾ ਟੇਕਿਆ ਜੀ, ਉਹਨਾਂ ਨੇ ਇੱਥੇ ਟੇਕਿਆ ਜੀ, ਤੇ ਕੋਈ ਜੁੱਤੀ ਸਾਫ਼ ਕਰ ਰਿਹਾ ਜੀ, ਫਲਾਣਾ ਕਰ ਰਿਹਾ। ਇਹ ਡਰਾਮਾ ਜੀ ਇੱਕ ਰਾਜੇ ਵਾਸਤੇ ਮੈਕੀਵੇਲੀ ਦੇ ਹਿਸਾਬ 'ਚ ਬਹੁਤ ਜ਼ਰੂਰੀ ਹੈ ਤੇ ਇਹ ਕਰ ਵੀ ਰਹੇ ਆ। ਤੇ ਇਹਦੇ 'ਚ ਕੋਈ ਰਾਜਨੀਤੀ ਦੇ ਤੌਰ ਤੇ, ਕੂਟਨੀਤੀ ਦੇ ਤੌਰ ਤੇ ਕੋਈ ਇਹ ਹਿਸਾਬ 'ਚ ਕਾਨੂੰਨ ਠੀਕ ਉਹਨਾਂ ਦਾ ਠੀਕ ਹੈ, ਉਹਨਾਂ ਦੇ ਹਿਸਾਬ 'ਚ, ਸਾਡੇ ਹਿਸਾਬ 'ਚ ਨਹੀਂ।
ਪਰ ਅੱਜ ਦੇ ਜੋ ਸਮਾਗਮ ਹੋਇਆ ਰਾਮ ਮੰਦਿਰ ਦਾ, ਉਹਦੇ ਵਿੱਚ ਚਾਹੇ ਯੋਗੀ ਆਦਿੱਤਿਆਨਾਥ ਦਾ ਭਾਸ਼ਣ ਸੁਣ ਲਈਏ, ਚਾਹੇ RSS ਮੁਖੀ ਦਾ ਜਾਂ ਨਰਿੰਦਰ ਮੋਦੀ ਦਾ, ਰਾਮ ਰਾਜ ਦੀ ਗੱਲ ਕਰਦੇ ਕਿ ਰਾਮ ਰਾਜ ਇੱਥੇ ਬਣਾਉਣਾ, ਰਾਸ਼ਟਰ ਬਣਾਉਣਾ, ਰਾਸ਼ਟਰਵਾਦ ਬਣਾਉਣਾ। ਰਾਮ ਰਾਜ ਤੋਂ ਇਹਨਾਂ ਨੇ ਕਨਸੈਪਟ ਇਹਨਾਂ ਦਾ ਕੀ ਹੈ ਉਹ ਕਨਫਰਮ ਪੂਰੀ ਤਰ੍ਹਾਂ ਦਾ ਕਲੀਅਰ ਨਹੀਂ ਕਰ ਰਹੇ। ਉਹ ਹੋ ਸਕਦਾ ਕੋਈ ਏਜੰਡਾ ਇਹਨਾਂ ਦਾ ਕੋਈ ਅਲੱਗ ਹੋਵੇ, ਚੋਣਾਂ ਮੌਕੇ ਪੱਤੇ ਖੋਲਣ। ਕੀ ਲੱਗਦਾ ਕਿ ਰਾਮ ਰਾਜ ਕਿਹੋ ਜਿਹਾ ਹੋਵੇ ਜਾਂ ਕਿਵੇਂ ਦਾ ਹੋਣਾ ਚਾਹੀਦਾ? ਤੁਸੀਂ ਪੁਰਾਣਾ ਪੜ੍ਹਿਆ ਹੋ ਸਨਾਤਨੀ ਧਰਮ ਵਾਲੀਆਂ ਗੱਲਾਂ, ਰਾਮ ਰਾਜ ਲਿਆਉਣ ਦੀ ਲੋੜ ਹੈ ਜਾਂ ਅੱਜ ਦੇ ਤੇਜ਼ ਤਰਾਰ ਯੁੱਗ ਦੇ ਵਿੱਚ ਮਾਡਰਨ ਡੈਮੋਕ੍ਰੇਸੀ ਦੀ ਲੋੜ ਹੈ, ਇਹਦੇ ਬਾਰੇ ਕੀ ਕਹੋ?
ਦੋਵੇਂ ਲੋੜ ਹੈ ਜੀ। ਮਾਡਰਨ ਰਾਜ ਦੇ ਰਾਮ ਰਾਜਿਆਂ ਚ ਤਾਂ ਜੀ ਇੱਕ ਚੰਗਾ ਆਚਰਣ ਹੋਣਾ ਚਾਹੀਦਾ, ਜਿਵੇਂ ਰਾਮ ਜੀ ਦਾ ਸੀਗਾ। ਇੱਕ ਉਹ ਆਪਣੇ ਜ਼ੁਬਾਨ ਦੇ ਪੱਕੇ ਸੀ, ਜਨਤਾ ਦਾ ਸੋਚਦੇ ਸੀ, ਆਪ ਵੀ ਜੋ ਉਹਨਾਂ ਨੇ ਜੋ ਵੀ ਲੜਾਈ ਲੜੀ ਉਹ ਇੱਕ ਕਿਸੇ ਬੰਦੇ ਨੇ ਕੋਈ ਗਲਤ ਕੀਤਾ ਉਸ ਕਰਕੇ ਰਾਵਣ ਦੇ ਖਿਲਾਫ ਜੇ ਲੜੀ ਤਾਂ ਉਹ ਕਿਸੇ ਹਿਸਾਬ ਚ ਲਈ ਆਉਣਾ ਤਾਂ ਉਹ ਚਾਹੀਦਾ ਜੀ। ਹੁਣ ਇੱਥੇ ਜੇ ਈਡੀ ਦੀ ਰੇਡਾਂ ਵੱਜ ਰਹੀਆਂ, ਇਨਕਮ ਟੈਕਸ ਦੀਆਂ ਰੇਡਾਂ ਵੱਜ ਰਹੀਆਂ, ਇਹ ਕੋਈ ਤੁਹਾਨੂੰ ਸਹਾਨੁਭੂਤੀ ਨਾਲ ਚੱਲਣਾ ਚਾਹੀਦਾ। ਇਹਨਾਂ ਨੇ ਸਹਾਨੁਭੂਤੀ ਕਿੱਥੇ ਰੱਖੀ ਹੈ ਜੀ? ਰਾਮ ਰਾਜ ਦਾ ਦੀਂਹਦਾ ਨਹੀਂ। ਰਾਮ ਰਾਜ ਤਾਂ ਇਹ ਸਿਰਫ ਇਹ ਸੋਚਦਾ ਬਸ ਧਰਮ ਦੇ ਹਿਸਾਬ 'ਚ ਰਾਮ ਰਾਜ ਹੈ ਜੀ, ਉਹ ਨਹੀਂ ਹੋਣਾ ਚਾਹੀਦਾ। ਤੁਸੀਂ ਦੂਜੇ ਬੰਦੇ ਦੇ ਪ੍ਰਤੀ ਯਾਨੀ ਕਿ ਸਰਬ ਸਾਂਝਾ ਤੁਹਾਨੂੰ ਵਿਤਾਰਾ ਹੋਣਾ, ਤੁਹਾਡਾ ਵਿਤਕਰਾ ਹੋਣਾ ਚਾਹੀਦਾ ਹੈ, ਹਰ ਬੰਦੇ ਨਾਲ ਚੰਗੀ ਤਰ੍ਹਾਂ ਪੇਸ਼ ਆਓ। ਉਹ ਨਹੀਂ ਦੀਂਹਦਾ ਕਿਤੇ ਵੀ, ਬੜਾ ਫਰਕ ਦੀਂਹਦਾ ਹੈ।
ਬਿਲਕੁਲ ਇਹ ਵੀ ਨਜ਼ਰ ਆਉਂਦਾ। ਮੈਨੂੰ ਇਹ ਵੀ ਪਤਾ ਲੱਗਿਆ ਕਿ ਛੋਟੇ ਛੋਟੇ ਜਿਹੜੇ ਅਖਬਾਰ ਨੇ, ਛੋਟੇ ਛੋਟੇ ਚੈਨਲ ਆ ਜਾਂ ਵੱਡੇ ਚੈਨਲ ਵੀ ਜੇਕਰ ਭਗਵੀਕਰਨ ਵਾਲਿਆਂ ਦੇ ਵਿਰੋਧੀ ਬੋਲਦੇ ਆ ਤਾਂ ਉਹਨਾਂ ਚੈਨਲ ਵਾਲਿਆਂ ਦੀ ਸੰਘੀ ਨੱਪ ਦਿੱਤੀ ਜਾਂਦੀ ਹੈ ਤੇ ਇਹ ਪ੍ਰੈਕਟੀਕਲੀ ਇਹ ਰਾਮ ਰਾਜ ਵਾਲੀਆਂ ਗੱਲਾਂ ਨਹੀਂ ਕਰ ਰਹੇ। ਫਿਰ ਜਦੋਂ ਜੇ ਲੋਕਾਂ ਤੱਕ ਗੱਲ ਜਾਊਗੀ ਕਿ ਰਾਮ ਰਾਜ ਦੀਆਂ ਗੱਲਾਂ ਕਹਿਣ ਨੂੰ ਕਰਦੇ ਨੇ, ਅਮਲੀ ਤੌਰ ਤੇ ਨਹੀਂ ਕਰਦੇ, ਉਹਦਾ ਵੀ ਫਿਰ ਵੱਡਾ ਨੁਕਸਾਨ ਹੋ ਸਕਦਾ ਬੀਜੇਪੀ ਨੂੰ।
ਨਹੀਂ, ਉਹ ਤਾਂ ਦੇਖੋ ਜੀ, ਲੋਕ ਇਹੋ ਜਿਹੀ ਗੱਲ ਨਹੀਂ ਹੁਣ ਸਮਝ ਗਏ, ਕਿਉਂਕਿ ਤਾਂ ਤੁਹਾਡਾ ਵੀ ਬਹੁਤ ਵੱਡਾ ਰੋਲ ਹੈ, ਜਿਹੜੀਆਂ ਤੁਸੀਂ ਇੰਡੀਪੈਂਡੈਂਟ ਚੈਨਲਸ ਹੈਗੇ ਹੋ, ਉਹ ਤੁਸੀਂ ਅਸਲੀ ਗੱਲ ਜੀ ਪਹੁੰਚਾਉਂਦੇ ਰਹਿੰਦੇ ਹੋ, ਤਾਂ ਲੋਕਾਂ ਨੂੰ ਇਹ ਤਾਂ ਪਤਾ ਹੀ ਲੱਗ ਰਿਹਾ ਕਿ ਭਾਈ ਇਹ ਕੁਛ ਗੇਮ ਜੀ ਖੇਡੀ ਗਈ ਹੈ, ਇਹੋ ਜਿਹੀ ਗੱਲ ਨਹੀਂ ਕਿ ਪਤਾ ਨਹੀਂ। ਇੰਪੈਕਟ ਜਿਹੜਾ ਪਾਉਣਾ ਸੀ ਉਹ ਠੀਕ ਹੈ ਜੀ, ਉਹ ਆਪਦਾ ਕਰ ਰਹੇ ਹੈਗੇ ਆ। ਰੂਹਾਨੀ ਤੌਰ ਤੇ ਇਹ ਜਿਹੜੀ ਰਾਮ ਰਾਜਿਆ ਵਾਲੀ ਉਹ ਗੱਲ ਤਾਂ ਨਜ਼ਰ ਨਹੀਂ ਆਉਂਦੀ ਜੀ। ਬਾਕੀ ਫਰਕ ਤਾਂ ਪਊਗਾ ਜਦੋਂ ਤੁਹਾਨੂੰ ਦਿਖ ਰਿਹਾ ਕਿ ਕਥਨੀ ਤੇ ਕਰਨੀ 'ਚ ਫਰਕ ਹੈਗਾ, ਕਿ ਤੁਸੀਂ ਊਂ ਤਾਂ ਥੋੜਾ ਜਿਹਾ ਤੁਹਾਡੇ ਨਾਲ ਠੀਕ ਆਉਂਦਾ ਜੀ, ਜੇ ਕੋਈ ਬਦਮਾਸ਼ ਜਿਹਾ ਬੰਦਾ ਇਹਨਾਂ ਨਾਲ ਆ ਕੇ ਜੁੜ ਜਾਂਦਾ ਉਹ ਗੰਗਾ ਨਹਾ ਜਾਂਦਾ ਜੀ, ਉਹਨੂੰ ਤਾਂ ਛੇੜਦੇ ਹੀ ਨਹੀਂ। ਜੋ ਵੀ ਖੜਾ ਸੀ ਇੱਥੇ, ਕੀ ਨਾਂ ਉਹਦਾ,
ਜਿਹੜੇ ਸੀ ਬੀਜੇਪੀ 'ਚ ਗਏ, ਇਹਨਾਂ ਨੂੰ 25-25 ਗਨਮੈਨ ਦਿੱਤੇ ਜੀ।
ਬਿਲਕੁਲ ਜੀ, ਬਿਲਕੁਲ ਸਾਰਾ ਕੁਝ।
ਇਹਦਾ ਅਚਾਨਕ ਖਤਰਾ ਪੈਦਾ ਹੋ ਗਿਆ ਉਹਨਾਂ ਨੂੰ ਬੀਜੇਪੀ ਦੇ ਵਿੱਚ ਜਾ ਕੇ, ਜਿਨ੍ਹਾਂ ਨੇ ਰਾਮ ਰਾਜ ਬਣਾਉਣਾ, ਉਹ ਪਾਰਟੀ ਦੇ ਬੰਦਿਆਂ ਨੂੰ ਇੰਨਾ ਖਤਰਾ ਕਿ ਉਹਨਾਂ ਨੂੰ 25-25 ਗਨਮੈਨ ਦੇਣੇ। ਇਹ ਵੀ
ਨਹੀਂ ਨਹੀਂ, ਉਹ ਤਾਂ ਟੌਰ ਟੱਪੇ 'ਚ ਕਰਦੇ ਆ ਜੀ, ਇਹਨਾਂ ਨੇ ਲੈਣਾ ਹੁੰਦਾ ਜਾਣਬੁੱਝ ਕੇ ਮੰਗਦੇ ਆ ਜਾ ਕੇ, ਤੇ ਮਿਲਦੇ ਵੀ ਹੈਗੇ, ਦਿੰਦੇ ਵੀ।
ਫਿਰ ਉਹੀ ਹੈ ਨਾ, ਰਾਮ ਰਾਜ ਵਾਲੀ ਗੱਲ ਤਾਂ ਨਹੀਂ ਰਹੀ ਨਾ ਜੀ। ਅਮਲੀ ਤੌਰ ਤੇ ਜਿਹਨੂੰ ਲੋੜ ਹੈ ਗਨਮੈਨਾਂ ਦੀ, ਉਹਨਾਂ ਨੂੰ ਤੁਸੀਂ ਦਿਓ। ਇੱਥੇ ਜੇਕਰ ਕਿਸੇ ਦੇ ਘਰੇ ਕੋਈ ਲੁੱਟ ਦੀ ਵਾਰਦਾਤ ਹੋ ਜੇ ਜਾਂ ਕੋਈ ਵੱਡਾ ਐਕਸੀਡੈਂਟ ਹੋਵੇ, ਪੁਲਿਸ ਤਾਂ ਪਹੁੰਚਦੀ ਹੈ 4-4 ਘੰਟੇ ਬਾਅਦ, ਜਿੱਥੇ ਪੁਲਿਸ ਦੀ ਡਿਊਟੀ ਆ। ਐਵੇਂ ਲੀਡਰਾਂ ਦੇ ਰਿਸ਼ਤੇਦਾਰਾਂ ਨਾਲ ਸਭ ਵੱਡੇ ਵੱਡੇ ਗਨਮੈਨ ਲਾ ਰੱਖੇ ਆ।
ਸਾਰੇ ਹੀ ਦਿੰਦੇ ਜੀ, ਜਿਹੜੀ ਮਰਜ਼ੀ ਆਪਣੇ ਵਾਲੀ ਸਰਕਾਰ ਦੇਖ ਲਓ, ਆਮ ਆਦਮੀ ਪਾਰਟੀ ਵਾਲੀ ਵੀ, ਜਿਹੜਾ ਕਹਿੰਦਾ ਸੀ ਮੈਂ ਲੈਣਾ ਹੀ ਕੁਛ ਨਹੀਂ, ਉਹ ਬੜੇ ਭਗਵੰਤ ਮਾਨ ਦੇ ਬਹੁਤ ਤਵੇ ਵੀ ਲੱਗੇ ਆ, ਲੋਕਾਂ ਨੇ ਫੋਟੋਆਂ ਵੀ ਦਿਖਾਈਆਂ ਕਿ ਇਹਦੀ ਮਦਰ ਤੇ ਇਹਦੀ ਸਿਸਟਰ ਹੀ ਇੰਨੇ ਨੇ ਲਈ ਫਿਰਦੇ, ਇਹਦੀ ਵਾਈਫ ਵੀ ਇੰਨੇ ਨੇ ਗਨਮੈਨ ਲਈ ਫਿਰਦੇ ਆ। ਇਹ ਮੇਰੇ ਖਿਆਲ ਸਾਰੀਆਂ ਸਰਕਾਰਾਂ 'ਚ ਹੀ ਕਰਦਾ ਜੀ, ਭਾਵੇਂ ਕਾਂਗਰਸ ਹੋਵੇ, ਅਕਾਲੀ ਹੋਵੇ, BJP ਹੋਵੇ ਜਾਂ ਆਮ ਆਦਮੀ ਪਾਰਟੀ ਹੋਵੇ, ਕੋਈ ਇਹਨਾਂ 'ਚ ਖਾਸ ਡਿਫਰੈਂਸ ਜੀ ਦੀਂਹਦੀ ਨਹੀਂ ਜੀ। ਜੋ ਚੀਜ਼ਾਂ ਇਹ ਕਰਦੇ ਸੀ ਉਹੀ ਉਹ ਕਰੀ ਆਉਂਦੇ ਆ। ਕੋਈ ਰਾਮ ਰਾਜੇ ਵਾਲੀ ਕੋਈ ਉਹਨਾਂ 'ਚ ਵੀ ਕੋਈ ਐਡੇ ਗੁਣ ਜੇ ਖਾਸ ਕੋਈ ਦੀਂਹਦੇ ਤਾਂ ਹੈ ਨਹੀਂ ਜੀ। ਤੇ ਨਾ ਹੀ ਜਿਵੇਂ ਆਮ ਆਦਮੀ ਪਾਰਟੀ ਅਸੀਂ ਕਹਿੰਦੇ ਜੀ ਅਸੀਂ ਤਾਂ ਕੱਟੜ ਇਮਾਨਦਾਰ ਆ, ਕੋਈ ਉਹ ਵੀ ਨਹੀਂ ਦੀਂਹਦੀ ਜੀ। ਤੇ ਜਿਹੜੇ ਬਾਕੀਆਂ ਦੇ ਤਾਂ ਆਪਾਂ ਜਾਣਦੇ ਹੀ ਆ ਕਿ ਕਿਵੇਂ ਜੇ ਸੀਗੇ।
ਇੱਕ ਸਵਾਮੀ ਜੀ, ਅੱਜ ਦੇ ਸਮਾਗਮ ਦੇ ਵਿੱਚ ਇੱਕ ਗੱਲ ਇਹ ਨਵੀਂ ਸਾਹਮਣੇ ਆਈ ਕਿ ਕਿਹਾ ਜਾ ਰਿਹਾ ਸੀ ਵਾਰ-ਵਾਰ ਕਿ ਰਾਮ ਜੀ 500 ਸਾਲ ਬਾਅਦ ਵਾਪਸ ਪਧਾਰੇ ਨੇ ਅਯੋਧਿਆ। ਇੰਨਾ ਦੂਰ ਤਾਂ ਅਯੋਧਿਆ ਤੋਂ ਰਾਮ ਜੀ ਹੈ ਨਹੀਂ ਸੀਗੇ। ਰਾਮ ਤਾਂ ਜਿਵੇਂ ਗੁਰਬਾਣੀ ਕਹਿੰਦੀ ਹੈ, ਘਟ ਘਟ ਦੇ ਵਿੱਚ ਰਾਮ, ਹਰ ਬੰਦੇ ਦੇ ਮਨ 'ਚ ਰਾਮ ਵਸਦਾ ਹੈ, ਹਰ ਰੋਮ ਰੋਮ 'ਚ ਆਪਾਂ ਕਹਿੰਦੇ ਵਾਹਿਗੁਰੂ ਵਸਦਾ, ਰਾਮ ਵਸਦਾ। ਇਹ ਫਿਰ 500 ਸਾਲ ਕਿਉਂ ਭੁਲਾਤਾ ਇਹਨਾਂ ਨੇ, ਜਾਂ ਹੁਣ ਕਿਉਂ ਕਹਿ ਰਹੇ ਨੇ ਅਚਾਨਕ ਕਿ ਰਾਮ ਜੀ ਆ ਗਏ 5 ਸਾਲ ਬਾਅਦ, 500 ਸਾਲ ਬਾਅਦ? ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਇਹ ਜੀ ਉਦੋਂ ਮੁਗਲਾਂ ਵਾਲਾ ਟਾਈਮ ਜਿਹਾ ਗਿਆ, 1500 ਚ ਐ ਆ ਹੋਇਆ ਸੀ, ਇਹ ਉਸ ਕਰਕੇ ਦੇਖਦੇ ਆ ਜੀ ਕਿ ਢਾਇਆ ਪਾਈ ਇਹਨੇ ਆ ਕੇ ਬਣਾਈ ਬਾਬਰ ਨੇ, ਉਹ ਹਿਸਾਬ 'ਚ ਚੱਲਦਾ ਸੀ 500 ਸਾਲ ਬਾਅਦ ਕਿ ਹੁਣ ਆਜ਼ਾਦੀ ਹੋਈ ਹੈਗੀ ਇਹਨਾਂ ਦੀ, ਰਾਮ ਜੀ ਕੈਦ ਸੀਗੇ, ਮਿਲੇ ਹੀ ਨਹੀਂ ਸੀਗੇ। ਤੇ ਲੇਕਿਨ ਜਿਹੜੀ ਅਸਲੀ ਚੀਜ਼ ਤਾਂ ਦੇਖੋ ਜੀ, ਜੇ ਅੰਦਰ ਆਪਾਂ ਮਨ ਨੂੰ ਬਦਲਾਂਗੇ, ਉਹੋ ਜਿਹੀ ਥਾਟ ਪ੍ਰੋਸੈਸ ਦੂਜੇ ਦੇ ਪ੍ਰਤੀ, ਆਪਦੀ ਜਨਤਾ ਦੇ ਪ੍ਰਤੀ ਅਸੀਂ ਚੰਗਾ ਸੋਚਾਂਗੇ ਤਾਂ ਉਸ ਨੂੰ ਹੀ ਰਾਮ ਰਾਜਾ ਕਿਹਾ ਜਾਊਗਾ ਜੀ। ਜੇ ਆਪਾਂ ਸਾਰੀਆਂ ਦੁਨੀਆ ਭਰ ਦੀਆਂ ਦੂਜੀਆਂ ਜਿਵੇਂ ਸਾਰੇ ਕਰਦੇ ਬਦਮਾਸ਼ੀਆਂ, ਫਿਰ ਉਹਦੇ 'ਚ ਰਾਮ ਰਾਜ ਤਾਂ ਕਾਹਦਾ ਜੀ। ਤੇ ਇਹਨਾਂ ਦਾ ਕੋਈ ਐਡਾ ਕੋਈ ਖਾਸ ਗੱਲ ਤਾਂ ਦਿਖ ਨਹੀਂ ਰਹੀ ਕਿ ਜਿਹਦੇ 'ਚ ਕੋਈ ਵੀ ਇਹਨਾਂ ਨੇ ਰਾਮ ਰਾਜ ਵਾਲੀ ਬਾਹਲੀ ਵੱਡੀ ਗੱਲ ਕੀਤੀ ਹੋਵੇ, ਪਰ ਦੂਜੇ ਵੀ ਕੁਝ ਨਹੀਂ ਕਰਦੇ ਜੀ। ਦੂਜੀਆਂ ਦੇਖੋ ਜੀ, ਆਪਾਂ ਜਨਤਾ ਹੀ ਮਾਰ ਖਾਂਦੇ ਆ, ਛਿੱਤਰ ਆਪਾਂ ਆਪਣੇ ਪੈਂਦੇ ਹੈਗੇ ਆ। ਜੇ ਕੋਈ ਘਟਾਲਾ ਕਰਦੇ ਆ, ਉਹ ਹਰ ਸਰਕਾਰ ਆਪਦੇ ਤੌਰ ਤੇ ਇਹਨਾਂ ਦੇ ਖਾਸ ਖਾਸ ਬੰਦੇ ਹੁੰਦੇ ਆ ਜੀ, ਉਹਨਾਂ ਨੂੰ ਪੈਸੇ ਦੇਣਾ, ਇੰਡਸਟਰੀਲਿਸਟ ਦੀ ਗੱਲ ਕਰਦਾ, ਆਪ ਆਪ ਦੇ ਦਿੰਦੇ ਆ। ਹੁਣ ਉੱਥੇ ਮੈਂ ਦੇਖਿਆ ਜੀ ਉਹ ਮੁਕੇਸ਼ ਅੰਬਾਨੀ ਜਿਹੜਾ ਛੋਟਾ ਵਾਲਾ ਕਿਹੜਾ ਹੈ? ਦੋ ਹਾਂਜੀ,
ਅਡਾਨੀ। ਇੱਕ ਅਡਾਨੀ ਹੈ, ਇੱਕ ਅੰਬਾਨੀ, ਦੋ ਨੇ, ਅੰਬਾਨੀ ਤੇ ਅਡਾਨੀ।
ਨਹੀਂ ਨਹੀਂ, ਅੰਬਾਨੀ ਵੱਡਾ, ਛੋਟੇ ਵਾਲੇ ਦਾ ਕੀ ਨਾਂ ਹੈ?
ਛੋਟਾ ਭਾਈ ਕਹਿ ਲਓ ਚਲੋ ਉਹਦਾ।
ਚਲੋ ਛੋਟਾ ਭਾਈ ਜੀ, ਨਾਂ ਜਾਂ ਭੁੱਲ ਜਾਂਦਾ। ਉਹ ਅਮਿਤਾਭ ਬੱਚਨ ਨਾਲ ਜਾ ਕੇ ਬੜਾ ਐਂ ਖੁਸ਼ ਬਾਗੋ ਬਾਗ ਸਾਰਾ, ਦੂਜੇ ਵਾਲਾ ਭਰਾ ਵੀ ਪਹੁੰਚਿਆ ਹੋਇਆ ਸੀਗਾ, ਦੋਵੇਂ ਭਰਾ ਪਹੁੰਚੇ ਹੋਏ ਸੀ, ਇਹ ਫਿਲਮ ਐਕਟਰ ਜੇ ਪਹੁੰਚੇ ਹੋਏ ਸੀਗੇ। ਤੋ ਇਹ ਤਾਂ ਵੱਧ ਤੋਂ ਵੱਧ ਇਹਨਾਂ ਨੇ ਪਬਲਿਸਿਟੀ ਦੇਣ ਦੀ ਕੀਤੀ ਹੈਗੀ ਹੈ ਕਿ ਦੇਖੋ ਜੀ ਅਸੀਂ ਧਾਰਮਿਕ ਬੰਦੇ ਆ, ਅਸੀਂ ਬੜੇ ਚੰਗੇ। ਜਦੋਂ ਧਾਰਮਿਕ ਕਹਿੰਦੇ ਆ ਹਰ ਵਕਤ ਬੰਦਾ ਜਿਵੇਂ ਮੈਂ ਕਹਿੰਦਾ ਜੀ ਮੈਂ 5 ਟਾਈਮ ਦਾ ਨਮਾਜ਼ੀ ਹਾਂ, ਕੋਈ ਕਹਿੰਦਾ ਜੀ ਮੈਂ ਤਾਂ ਰਾਮ, ਮੈਂ ਸਵੇਰੇ ਸ਼ਾਮ ਗੁਰਦੁਆਰੇ ਜਾਂਦਾ ਜਾਂ ਮੈਂ ਮੰਦਿਰ ਜਾਂਦਾ, ਉਹ ਕਹਿਣ ਦਾ ਮਤਲਬ ਹੁੰਦਾ ਕਿ ਭਾਈ ਮੈਂ ਚੰਗਾ ਬੰਦਾ। ਅਸਲ ਤਾਂ ਉਹ ਪ੍ਰੋਜੈਕਟ ਕਰਨ ਦੀ ਕੋਸ਼ਿਸ਼ ਕਰਦੇ ਆ ਲੋਕਾਂ ਨੂੰ ਲੁਭਾਉਣ ਵਾਸਤੇ ਕਿ ਵੀ ਦੇਖੋ ਅਸੀਂ ਧਾਰਮਿਕ ਬੰਦੇ ਆ, ਰੱਬ ਨੂੰ ਮੰਨਦੇ ਆ, ਸਭ ਬੜੇ ਚੰਗੇ ਚੰਗੇ ਕੰਮ ਕਰਦੇ ਆ। ਉਹ ਕਰਤੂਤਾਂ ਕੁਝ ਹੋਰ ਹੋਈਆਂ ਹੁੰਦੀਆਂ। ਕੋਈ ਸਰਕਾਰ ਹੋਵੇ ਜੀ, ਸਾਰਿਆਂ ਦਾ ਸੇਮ ਹੈ। ਇਹ ਧਰਮ ਨੂੰ ਜੋ ਡੈਮੋਕ੍ਰੇਸੀ 'ਚ ਜੇ ਆਪਾਂ ਨਿਰਪੱਖ ਇਹਨਾਂ ਤੋਂ ਰਹਿ ਕੇ ਨਹੀਂ ਪਰਾਂ ਹੁੰਦੇ ਤਾਂ ਡੈਮੋਕ੍ਰੇਸੀ ਬਹੁਤ ਹੱਦ ਤੱਕ ਇਹਦੀ ਨੁਕਸਾਨ ਹੁੰਦਾ। ਤੇ ਇਹ ਜਾਣਬੁੱਝ ਕੇ ਵੀ ਕਰਦੇ ਆ, ਉੱਤੋਂ ਦਿਖਾਈ ਜਾਂਦੇ ਆ ਕਿ ਸਾਡਾ ਕੋਈ ਚੰਗਾ ਆਚਰਨ। ਦੇਖੋ ਜੀ, ਗੁਰਦੁਆਰੇ ਜਾਏ ਨਾ ਜਾਂ ਹੁਣ ਅਸੀਂ ਭੇਸ ਧਾਰਨ ਕਰਕੇ ਕੋਈ ਇਹਨਾਂ ਆਚਰਨ ਤਾਂ ਬਣਦਾ ਨਹੀਂ ਜਿੰਨੀ ਦੇਰ ਅਸੀਂ ਅੰਦਰੋਂ ਚੰਗੇ ਨਹੀਂ ਹੈਗੇ। ਅੰਦਰੋਂ ਚੰਗੇ ਦੋ ਹੀ ਚੀਜ਼ਾਂ ਕਰਨੀਆਂ, ਕੋਈ ਖਾਸ ਤਾਂ ਵੱਡੀ ਗੱਲ ਕਰਨੀ ਨਹੀਂ ਜੀ। ਤੁਸੀਂ ਜਨਤਾ ਦੇ ਪ੍ਰਤੀ ਸਹਾਨੁਭੂਤੀ ਨਾਲ ਪੇਸ਼ ਆਓ, ਜਨਤਾ ਦੇ ਹੱਕ 'ਚ ਗੱਲ ਕਰੋ ਜੀ। ਉਹ ਇਦੋਂ ਤੀਜੀ ਚੀਜ਼ ਕੀ ਕਰ ਸਕਦੇ ਜੀ, ਉਹ ਇਹੀ ਰਾਮ ਰਾਜ ਹੈ ਜੀ।
ਬਿਲਕੁਲ। ਨਾਲ ਇੱਕ ਸਵਾਲ, ਆਪਣੇ ਜੋ ਪੰਜਾਬ ਦੇ ਜਥੇਦਾਰ, ਪੰਜਾਬ ਦੇ ਸਿਆਸੀ ਪਾਰਟੀਆਂ ਦੇ ਲੀਡਰ ਜਿਨ੍ਹਾਂ ਨੂੰ ਸੱਦਿਆ ਹੈ, ਉਹ ਵੀ ਬੜੇ ਧਰਮ ਸੰਕਟ ਦੇ ਵਿੱਚ ਫਸੇ ਨਜ਼ਰ ਆਏ। ਅਖੀਰ ਉਹਨਾਂ ਨੇ ਕਿਹਾ ਕਿ ਇਹ ਵਧੀਆ ਗੱਲ ਹੈ ਕਿ ਉੱਥੇ ਸਮਾਗਮ ਹੋ ਰਿਹਾ, ਪ੍ਰੈਸ ਨੋਟ ਵੀ ਜਾਰੀ ਕੀਤਾ ਐਸਜੀਪੀਸੀ ਨੇ, ਅਕਾਲੀ ਦਲ ਨੇ ਵੀ, ਕਿ ਪਰ ਅਸੀਂ ਜਾਵਾਂਗੇ ਨਹੀਂ, ਪਰ ਇਹ ਵਧੀਆ ਗੱਲ ਆ ਕਿ ਚੰਗਾ ਹੋਇਆ। ਕੀ ਕਹਿਣਾ ਤੁਹਾਡਾ ਕਿ ਆਪਣੇ ਜਥੇਦਾਰਾਂ ਨੂੰ, ਇੱਕ ਪਾਸੇ ਤਾਂ ਆਪਾਂ ਕਹਿੰਦੇ ਭਾਈਚਾਰਾ ਆਉਣਾ ਚਾਹੀਦਾ, ਧਾਰਮਿਕ ਭੇਦਭਾਵ ਨਹੀਂ ਹੋਣਾ ਚਾਹੀਦਾ, ਸਾਰੇ ਥਾਂ ਤੇ ਜਾਣਾ ਚਾਹੀਦਾ, ਫਿਰ ਆਪਣੇ ਜਥੇਦਾਰਾਂ ਨੇ ਐਂਡ ਤੇ ਆ ਕੇ ਬਿਲਕੁਲ ਸੱਦੇ ਵੀ ਖੈਰ ਲੇਟ ਮਿਲੇ, ਜਿਵੇਂ ਸੁਖਬੀਰ ਬਾਦਲ ਨੇ ਕੱਲ੍ਹ ਹੀ ਕਿਹਾ, ਸੱਦਾ ਕੱਲ੍ਹ ਮਿਲਿਆ, ਹੁਣ ਐਡੇ ਵੱਡੇ ਸਮਾਗਮ ਦਾ ਸੱਦਾ ਤਾਂ 15 ਦਿਨ ਆਉਣਾ ਚਾਹੀਦਾ ਪਹਿਲਾਂ, ਬਹੁਤਿਆਂ ਨੂੰ ਕੱਲ੍ਹ ਮਿਲੇ। ਇਹਦਾ ਮਤਲਬ ਫਿਰ ਬੀਜੇਪੀ ਨੇ ਵੀ ਗਿਣਤੀਆਂ ਮਿਣਤੀਆਂ ਤੋਂ ਬਾਅਦ ਸੱਦੇ ਦਿੱਤੇ ਸਾਡੇ ਜਥੇਦਾਰਾਂ ਨੂੰ। ਕੀ ਲੱਗਦਾ ਕਿ ਇਹਨਾਂ ਨੂੰ ਜਾਣਾ ਚਾਹੀਦਾ ਸੀ ਉਸ ਪ੍ਰੋਗਰਾਮ 'ਚ?
ਨਹੀਂ ਜੀ, ਦੇਖੋ ਪਤਾ ਕੀ ਸਿੱਖ ਧਰਮ 'ਚ, ਕਿਉਂਕਿ ਬੇਸਿਕਲੀ ਜੇ ਮੈਂ ਤੁਹਾਨੂੰ ਦੋ ਤਿੰਨ ਲਾਈਨਾਂ ਜੇ ਮੈਨੂੰ ਤੁਸੀਂ ਕਹਿਣ ਦਾ ਮੌਕਾ ਦਿਓਗੇ, ਉਹ ਕਹਿੰਦਾ ਜੋ ਗੁਰੂ ਤੇਗ ਬਹਾਦਰ ਜੀ ਦਾ ਕਿ ਜੋ ਪ੍ਰਾਣੀ ਨਿਸ ਦਿਨ ਭਜੈ ਰੂਪ ਰਾਮ ਤਿਹ ਜਾਨ ਤਿਹ ਜਾਨੂ, ਕਿ ਜਿਹੜਾ ਰੱਬ ਦਾ ਨਾਮ ਲੈਂਦਾ ਉਹਨੂੰ ਮੈਂ ਰੂਪ ਉਹਦਾ ਮੈਂ ਉਹਨੂੰ ਰੱਬ ਦਾ ਰੂਪ ਹੀ ਮੰਨਦਾ, ਇਹ ਚੀਜ਼ ਹੈਗੀ ਹੈ। ਲੇਕਿਨ ਫਿਰ ਦੂਜੀ ਲਾਈਨ ਇਹਨਾਂ ਨੇ ਅਲੱਗ ਥਾਂ ਤੇ ਕੀਤਾ ਹੋਇਆ, ਕਹਿੰਦਾ ਰਾਮ ਗਇਓ ਰਾਵਣ ਗਇਓ ਜਾ ਕਉ ਬਹੁਤ ਪਰਵਾਰ, ਕਿ ਜਿਹਦਾ ਐਡਾ ਐਡਾ ਪਰਿਵਾਰ ਸੀ ਉਹ ਵੀ ਤੁਰ ਗਏ। ਫਿਰ ਕਈ ਵਾਰ ਇੱਕ ਚੌਥੇ ਗੁਰੂ ਜੀ ਨੇ ਬਾਬੇ ਨੇ ਕਿਹਾ, ਗੁਰੂ ਰਾਮਦਾਸ ਜੀ, ਕਿ ਜਪ ਮਨ ਰਾਮ ਨਾਮ ਨਿਸਤਾਰਾ, ਕੁਟੰਤ ਕੇ ਪਾਪ ਸਭੀ ਖੋਵੈ, ਹਰੀ ਭਵਜਤ ਪਾਰ ਉਤਾਰਾ। ਇਹ ਕਿਉਂਕਿ ਡਬਲ ਥਾਟ ਹੈਗੀ ਇੱਥੇ, ਇਹ ਬਹੁਤ ਕਲੀਅਰ ਕਰਦੇ ਆ ਕਿ ਭਾਈ ਜਿਹੜੇ ਰਾਮ ਜੀ ਜਿਹੜੇ ਸ਼ਕਲ ਵਾਲੇ, ਜਿਹੜੇ ਮੂਰਤ ਵਾਲੇ, ਜਿਹੜੇ ਸਰੀਰ ਵਾਲੇ, ਉਹ ਭਾਈ ਰੱਬ ਨਹੀਂ ਹੈਗਾ। ਇਸ ਕਰਕੇ ਇਹਨਾਂ ਵਾਸਤੇ ਦੁਵਿਧਾ ਬਣੀ ਰਹਿੰਦੀ ਹੈ ਜੀ। ਤੇ ਇਹਨਾਂ ਨੇ ਤਰੀਕੇ ਦੇ ਨਾਲ ਕਹਿਤਾ ਕਿ ਭਾਈ ਬੜੀ ਚੰਗੀ ਗੱਲ ਹੈ, ਤੁਸੀਂ ਜੀ ਤੁਹਾਡਾ ਫੰਕਸ਼ਨ ਹੋ ਰਿਹਾ, ਆਪਦੀ ਦਿਖਾਤੀ ਕਿ ਵੀ ਅਸੀਂ ਨਹੀਂ ਆ ਸਕਦੇ ਹੈਗੇ ਆ। ਤੇ ਲੇਕਿਨ ਇਹ ਵੱਡੀ ਸਿੱਖ ਜਗਤ ਵਾਸਤੇ ਵੱਡੀ ਪ੍ਰੋਬਲਮ ਤਾਂ ਨਹੀਂ ਹੈ ਜੀ ਇਹਨਾਂ ਦਾ ਇੱਕ ਸਿਧਾਂਤਿਕ ਤੌਰ ਤੇ, ਜੋ ਵੇਦਾਂਤਿਕ ਤੌਰ ਤੇ ਵੀ ਤੁਹਾਨੂੰ ਦੱਸਿਆ ਕਿ ਵੇਦਾਂਤ 'ਚ ਵੀ ਇਹੀ ਹੈਗਾ ਜੀ, ਉੱਥੇ ਕਿਤੇ ਵੀ ਆਹ ਚੀਜ਼ ਨਹੀਂ ਹੈਗੀ ਹੈ ਕਿ ਉੱਤੇ ਕੋਈ ਜਿਹੜੀ ਉਹਨਾਂ ਦੀ ਵਿਆਖਿਆ ਤੁਹਾਨੂੰ ਮੈਂ ਦੱਸ ਰਿਹਾ, ਆਮ ਬੰਦੇ ਨੇ ਪੜ੍ਹੀ ਨਹੀਂ ਹੁੰਦੀ, ਕਈ ਵਾਰ ਉਪਨਿਸ਼ਦਾਂ ਨਹੀਂ ਪੜ੍ਹੀਆਂ ਹੁੰਦੀਆਂ, ਵੇਦਾਂਤ ਦੀਆਂ ਕਿਤਾਬਾਂ ਨਹੀਂ ਪੜ੍ਹੀਆਂ ਹੁੰਦੀਆਂ, ਉਹਦੇ 'ਚ ਕਿਤੇ ਉਹ ਕਹਿੰਦੇ ਉੱਤੇ ਕੁਝ ਨਹੀਂ ਹੁੰਦਾ, ਨਾ ਦੇਵ ਦੇਵਤਾ, ਨਾ ਜੰਨਤ, ਭਾਵੇਂ ਮੁਸਲਮਾਨਾਂ ਵਾਲੀ ਗਿਣ ਲਓ, ਜਾਂ ਨਾ ਤੁਹਾਡੀ ਦੋਜ਼ਖ, ਉੱਥੇ ਕਹਿੰਦੇ ਕੁਝ ਨਹੀਂ ਹੁੰਦਾ। ਉੱਥੇ ਤੁਹਾਡਾ ਸਵੈ ਰੂਪ, ਤੁਹਾਡੀ ਸੱਤ ਹੁੰਦਾ, ਤੁਹਾਡੀ ਐਸੈਂਸ ਹੁੰਦੀ ਹੈ ਜਿਸ ਚੀਜ਼ ਤੋਂ ਆਪਾਂ ਬਣੇ ਹੈਗੇ। ਆਹ ਹੈਗਾ ਜੀ ਮੋਟੇ ਤੌਰ ਤੇ ਸਾਇੰਟੀਫਿਕ ਜਿਹਦੇ ਨਾਲ ਮਿਲਦਾ ਵੀ ਹੈਗਾ, ਮੇਲ ਵੀ ਖਾਂਦਾ, ਕਿ ਵੀ ਹਰ ਚੀਜ਼ 'ਚ ਰੋਮ ਰੋਮ ਜਦੋਂ ਚ ਰਾਮ ਵਸਿਆ ਦੀ ਗੱਲ ਕਰਦੇ ਆ, ਉਹ ਕਹਿੰਦੇ ਹਰ ਚੀਜ਼ ਪ੍ਰਭੂ ਦੀ ਸੱਤਾ ਹੁੰਦੀ ਹੈ। ਇਸ ਕਰਕੇ ਜਿਹੜੇ ਸਿੱਖਾਂ ਵਾਸਤੇ ਬੜੀ ਜਥੇਦਾਰਾਂ ਵਾਸਤੇ ਵੀ ਪ੍ਰੋਬਲਮ ਬਣੀ, ਇਹ ਤਾਂ ਪਹਿਲਾਂ ਤਾਂ ਜਵਾਬ ਹੀ ਨਹੀਂ ਦੇਣਾ ਆਇਆ ਇਹਨਾਂ ਨੂੰ। ਫਿਰ ਇਹਨਾਂ ਤੇ ਜ਼ੋਰ ਪਾਇਆ ਕਿ ਕੀ ਕਰੀਏ ਕੀ ਭਾਈ, ਉਹ ਕਹਿੰਦਾ ਭਾਈ ਕੁਛ ਨਾ ਕੁਛ ਤਾਂ ਬੋਲੋ। ਕਹਿੰਦਾ ਚੰਗਾ ਜੀ ਭਾਈ ਤੁਹਾਡਾ ਬੜਾ ਵਧੀਆ ਫੰਕਸ਼ਨ ਹੈ, ਪਰ ਸਾਡੇ ਕੋਲ ਨਹੀਂ ਆਇਆ ਜਾਣਾ, ਅਸੀਂ ਆਪਦੇ ਕੰਮਾਂ ਕਾਜਾਂ 'ਚ ਜੋ ਵੀ, ਉਹ ਵੀ ਨਹੀਂ ਮੇਰੇ ਖਿਆਲ 'ਚ ਬੋਲਿਆ, ਉਹ ਵਿੱਚ ਹੀ ਗੋਲ ਜੇ ਕਰਤਾ। ਤੇ ਇਹ ਪ੍ਰੋਬਲਮ ਹਮੇਸ਼ਾ ਰਹਿਣੀ ਹੈਗੀ ਹੈ। ਹਰ ਬੰਦਾ ਜੋ ਰਾਮ ਜੀ ਨੂੰ ਰਾਮ ਆਤਮ ਰਾਮ ਬਣ ਕੇ ਚੱਲਦਾ ਹੈ, ਉਹਦੇ ਵਾਸਤੇ ਵੱਡੀ ਪ੍ਰੋਬਲਮ ਹੈ ਯਾਰ ਕਿ ਮੂਰਤੀ ਪੂਜਾ ਕਿਵੇਂ ਕਰੀਏ, ਕਿ ਉਧਰ ਕਿਵੇਂ ਜਾਈਏ। ਹਾਂ, ਜੇ ਚੀਫ ਗੈਸਟ ਕਰਕੇ ਕੋਈ ਬੁਲਾਉਂਦਾ ਫਿਰ ਸ਼ਾਇਦ ਜਾ ਸਕਦਾ ਸੀ ਬੰਦਾ। ਇਹ ਤਾਂ ਇੱਕ ਉੱਥੇ ਤਾਂ ਦੇਖਿਆ ਤੁਸੀਂ ਸਾਰੇ ਵਾਧੂ ਇਕੱਠੇ ਹੋਏ ਹੋਏ ਉਹੀ, ਉਹ ਇੱਧਰੋਂ ਵੀ ਫੜੇ ਉੱਧਰੋਂ ਵੀ ਫੜੇ, ਇਕੱਠੇ 8000 ਕਹਿੰਦਾ ਬੰਦਾ ਫੜਿਆ, ਉਹ ਕਿਸੇ ਹਿਸਾਬ 'ਚ ਗਏ ਆ, ਤਾਂ ਉਹਦੇ 'ਚ ਇਹਨਾਂ ਦੀ ਤਾਂ ਗਿਣਤੀ ਗਿਣੀ ਨਹੀਂ ਜਾਣੀ ਸੀ। ਮੈਂ ਇੱਕ ਚੀਜ਼ ਦੇਖੀ ਹੈ ਵੈਸੇ, ਇਹਨਾਂ ਨੇ ਨਾ ਉਹਨਾਂ ਨੂੰ ਵੀ ਭੇਜਿਆ ਜਿਹੜੇ ਉੱਥੇ ਦੋ ਗੁਰਦੁਆਰੇ ਆ, ਕੀ ਕਹਿੰਦੇ ਆ, ਗੁਰੂ ਨਾਨਕ ਦੇਵ ਜੀ ਦਾ ਤੇ ਹਾਂ ਹਾਂਜੀ, ਉਹਨਾਂ ਨੂੰ ਬੁਲਾਇਆ ਗਿਆ। ਉੱਥੇ ਜਿਹੜੇ ਦੋ ਸਰਦਾਰ ਹੈਗੇ ਆ ਜਿਹੜੇ ਸਿੱਖ ਸੀਗੇ ਉੱਥੋਂ ਦੇ ਗੁਰਦੁਆਰੇ ਦੇ ਜਿਹੜੇ ਇੰਚਾਰਜ ਹੈਗੇ ਆ, ਉਹਨਾਂ ਨੂੰ ਬੁਲਾਇਆ ਗਿਆ ਜੀ।
ਭਾਈਚਾਰਾ ਬਣਿਆ ਹੁੰਦਾ ਕਈ ਵਾਰੀ ਲੋਕਲ,
ਹਾਂ, ਨਹੀਂ ਗਏ ਵੀ, ਉਹਨਾਂ ਨੂੰ ਦਿਖਾਇਆ ਵੀ ਹੈਗਾ।
ਐਂ ਤਾਂ ਕਈ ਵਾਰ ਆਪਾਂ ਨੂੰ ਵੀ ਜਗਰਾਤੇ ਤੇ ਜਾਣਾ ਪੈਂਦਾ ਭਾਈਚਾਰਕ ਤੌਰ
ਹਾਂਜੀ ਹਾਂਜੀ ਹਾਂਜੀ, ਨਹੀਂ ਉਹ ਕੋਈ ਗੱਲ ਨਹੀਂ, ਚੰਗੀ ਗੱਲ, ਭਾਵੇਂ ਤੁਹਾਡਾ ਬਲੀਫ ਸਿਸਟਮ ਨਹੀਂ ਹੈਗਾ, ਪਰ ਇਹ ਵੀ ਹੁੰਦਾ ਕਿ ਵੀ ਬੁਲਾ ਲੈਂਦੇ ਜੀ, ਹੁਣ ਦੱਸੋ ਕੀ ਕਰੋ, ਆਪਾਂ ਵੀ ਤਾਂ ਬੁਲਾਉਣੇ ਆ ਗੁਰਦੁਆਰੇ 'ਚ ਜਾਂ ਆਪਾਂ ਫੰਕਸ਼ਨ ਤੇ। ਹਾਂ ਇਹ ਹੁੰਦਾ, ਮੈਂ ਦੇਖਿਆ ਕਿ ਵੀ ਜਿਹੜੀ ਸਾਂਭ ਕੇ ਚੱਲਣਾ ਪੈਂਦਾ ਜੀ ਕਿ ਭਾਈਚਾਰਾ ਵੀ ਕਾਇਮ ਰਹੇ ਤੇ ਕਿਸੇ ਟਾਈਪ ਦੀ ਉਹ ਗੱਲ ਵੀ ਨਾ ਆਵੇ, ਤਾਂ ਉਹ ਮੇਰਾ ਖਿਆਲ ਠੀਕ ਹੈਂਡਲ ਕਰ ਲਿਆ ਜੀ ਤਕਰੀਬਨ, ਕਿ ਜਾਈਏ ਵੀ ਕਿ ਤਾਂ ਕਿਵੇਂ ਜਾਈਏ ਜੀ।
ਤੇ। ਤਾਂ ਵਧੀਆ ਹੋ ਗਿਆ। ਹੁਣ ਸ਼ਾਇਦ ਲੋਕਾਂ ਦੀਆਂ ਨਜ਼ਰਾਂ ਇਹ ਨੇ ਕਿ ਲੋਕ ਸਭਾ ਚੋਣਾਂ ਦੀ ਅਨਾਉਂਸਮੈਂਟ ਕਦੋਂ ਹੋਵੇ, ਪਰ ਅਨਾਉਂਸਮੈਂਟ ਤੋਂ ਪਹਿਲਾਂ ਵੱਖ-ਵੱਖ ਵਰਗਾਂ ਦੇ ਲੋਕੀ ਜਾਗਦੇ ਨੇ, ਆਪਣੇ ਮੁੱਦੇ ਆਪਣੇ ਮਸਲੇ ਖੜੇ ਕਰਦੇ ਨੇ ਤੇ ਵਿਰੋਧੀ ਧਿਰਾਂ ਵੀ ਸੱਤਾਧਾਰੀਆਂ ਤੇ ਵੱਡੇ ਹਮਲੇ ਕਰਦੀਆਂ ਨੇ। ਉਹ ਤੇ ਜ਼ਰੂਰ ਨਜ਼ਰ ਰੱਖਣੀ ਪਏਗੀ ਕਿ ਜੋ ਕੇਂਦਰ ਦੇ ਸੱਤਾਧਾਰੀ ਨੇ ਉਹਨਾਂ ਤੇ ਕਿਸ ਤਰ੍ਹਾਂ ਦਾ ਅਟੈਕ ਜਿਹਨੇ ਵਿਰੋਧੀ ਧਿਰਾਂ ਖਾਸ ਕਰਕੇ ਇੰਡੀਆ ਗੱਠਜੋੜ ਕਰੇਗਾ। ਉਦੋਂ ਬਾਅਦ ਅੱਗੇ ਫਿਰ ਤੈਅ ਹੋਣਾ ਕਿ ਕਿਸ ਤਰ੍ਹਾਂ ਇਹ ਸਿਆਸਤ ਕਰ ਪਾਉਣਗੇ ਬੀਜੇਪੀ ਵਾਲੇ, ਜਾਂ ਫਿਰ ਕੀ ਜੋ ਜਿਸ ਤਰ੍ਹਾਂ ਇਹਨਾਂ ਨੇ ਹੁਣ ਮੰਦਰ ਵਾਲਾ ਮੁੱਦਾ ਚੁੱਕਿਆ, ਰਾਮ ਰਾਜ ਦੀ ਗੱਲ ਕਰਦੇ ਨੇ, ਇਹਨੂੰ ਇਹ ਕੰਟੀਨਿਊ ਕਰਨਗੇ ਜਾਂ ਕੁਝ ਹੋਰ ਲੋਕਾਂ ਨੂੰ ਇਸ ਤਰ੍ਹਾਂ ਦੇ ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦੇ ਮਾਹੌਲ ਨਾਲ ਜੋੜਨਗੇ, ਇਹ ਤੇ ਆਪਾਂ ਨੂੰ ਜ਼ਰੂਰ ਧਿਆਨ ਰੱਖਣਾ ਪਊਗਾ। ਬਿਲਕੁਲ।
ਨਹੀਂ ਨਹੀਂ ਜੀ, ਇਹ ਇਹਨਾਂ ਨੇ ਆਹੀ ਰੱਖਣਾ ਜੀ ਏਜੰਡਾ, ਇਹਨਾਂ ਨੂੰ ਮਿਲ ਗਿਆ, ਇਹਨਾਂ ਬੇਸਿਕ ਏਜੰਡਾ ਇਹ ਹੈ ਜੀ, ਇੱਥੋਂ ਹੀ ਤੁਰਨਗੇ ਹੁਣ।
ਤੇ ਰਾਮ ਰਾਜ ਬਣਾਉਣਾ, ਰਾਮ ਰਾਜ ਬਾਰੇ ਦੱਸਣਾ ਹੈ ਨਹੀਂ ਕਿ ਕਿਹੋ ਜਿਹਾ ਹੋਏਗਾ।
ਐਸੇ ਨੂੰ ਨਹੀਂ ਉਹ ਤਾਂ ਫਿਰ ਬਣਿਆ ਹੀ ਪਿਆ ਜੀ, ਉਹਨਾਂ ਨੇ 10 ਸਾਲਾਂ 'ਚ ਕਿੰਨਾ ਕੁ ਬਣਾ ਲਿਆ ਇਹਨਾਂ ਨੇ। ਤੇ ਲੇਕਿਨ ਇਹ ਹੈ ਕਿ ਵੀ ਇਹ ਰਾਮ ਜੀ ਨੂੰ ਤਾਂ ਇੱਕ ਹਥਕੰਡੇ ਦੇ ਤੌਰ ਤੇ ਯੂਜ਼ ਕਰਦੇ ਹੈਗੇ ਜੀ। ਉਸ ਨੂੰ ਦੇਖੋ, ਅਸੀਂ ਤਾਂ ਧਾਰਮਿਕ ਬੰਦੇ ਆ, ਸਾਨੂੰ ਤਾਂ ਹੁੰਦਾ ਕਿ ਨਹੀਂ ਕਰਨਾ ਚਾਹੀਦਾ ਇਹ, ਲੇਕਿਨ ਇਹ ਰਾਜਨੀਤੀ ਆਪਦੀ ਥਾਂ ਤੇ ਹੈ ਜੀ। ਇਹਨਾਂ ਧਰਮ ਤੋਂ ਉਤਾਂਹ ਹੁੰਦੀ ਆ ਆਪਦੇ ਹਿਸਾਬ 'ਚ, ਤੇ ਨਾ ਹੀ ਇਹ ਪ੍ਰਵਾਹ ਮੰਨਦੇ ਆ ਜੀ। ਤੇ ਇਹਨਾਂ ਨੇ ਲੋਕਾਂ ਨੂੰ ਕਿਸੇ ਤਰ੍ਹਾਂ ਆਪਦੇ ਨਾਲ ਲਿਆਉਣਾ ਹੁੰਦਾ। ਉਸ ਗੱਲ 'ਚ ਮੈਂ ਸੋਚਦਾ ਹੈ ਕਿ ਬਹੁਤ ਹੱਦ ਤੱਕ ਲੋਕਾਂ ਨੂੰ ਲੁਭਾ ਸਕੇ ਹੈਗੇ ਆ। ਮੈਨੂੰ ਖੁਦ ਚੰਗਾ ਲੱਗਿਆ, ਬੜਾ ਸੋਹਣਾ, ਦੇਖੋ ਜੀ ਬਹੁਤ ਸੋਹਣਾ ਇਹਨਾਂ ਨੇ ਬਣਾਇਆ, ਖੂਬਸੂਰਤ ਇੱਕ ਰਾਮ ਮੰਦਿਰ ਬਣਾਇਆ।
ਅਸੀਂ ਵੈਸੇ ਪੂਰਾ ਕੰਪਲੀਟ ਪ੍ਰਬੰਧ ਕਾਫੀ ਵਧੀਆ ਕੀਤਾ ਹੋਇਆ ਸੀ।
ਹਾਂਜੀ। ਨਾ ਨਾ ਜੀ, ਬਹੁਤ ਵਧੀਆ, ਪਕੌੜੇ ਵਰਗਾ ਐ ਬਿਲਕੁਲ ਸਾਰਾ। ਬਾਕੀ ਜਿਹੜੇ ਮੋਦੀ ਸਾਹਿਬ ਬਿਲਕੁਲ ਐ ਲੰਮੇ ਲੇਟ ਕੇ ਵੀ ਉਹਨਾਂ ਨੇ ਪ੍ਰਣਾਮ ਕੀਤਾ, ਹਾਲਾਂਕਿ ਉਹਨੇ ਕਿਹਾ ਪੰਡਤ ਨੇ ਇਸ਼ਾਰਾ ਕੀਤਾ ਫੇਰ ਜਾ ਕੇ ਲੇਟੇ, ਪਹਿਲੇ ਨਹੀਂ ਲੇਟੇ ਸੀ। ਮੈਂ ਉਹ ਦੇਖਿਆ, ਨੋਟ ਕੀਤਾ। ਲੇਕਿਨ ਇਹ ਦੇਖੋ, ਇਹ ਡੈਮੋਕ੍ਰੇਸੀ ਚ ਚੀਜ਼ ਨਹੀਂ ਹੋਣੀ ਚਾਹੀਦੀ, ਪਰ ਹਮੇਸ਼ਾ ਹੁੰਦੀ ਰਹੀ ਹੈ ਤੇ ਗਾਂਹ ਵੀ ਹੋਊਗੀ, ਹੁਣ ਵੀ ਹੋ ਰਹੀ ਹੈਗੀ ਹੈ। ਤੇ ਆਪਾਂ ਇੱਕ ਪਾਰਟੀ ਨੂੰ, ਚਲੋ ਉਹਨਾਂ ਦਾ ਏਜੰਡਾ ਵੀ ਇਹ ਹੁੰਦਾ ਵੀ ਉਹਨਾਂ ਦਿਖਾਉਣਾ ਵੀ ਹੁੰਦਾ। ਅਸੀਂ ਉਹ ਕਹਿੰਦੇ ਜੀ ਅਸੀਂ ਰਾਮ ਨੂੰ ਮੰਨਣ ਵਾਲੇ ਹਾਂ, ਅਸੀਂ ਧਾਰਮਿਕ ਬੰਦੇ ਹਾਂ, ਅਸੀਂ ਚੰਗੇ ਬੰਦੇ ਹਾਂ, ਅਸੀਂ ਤੁਹਾਡਾ ਖਿਆਲ ਰੱਖਾਂਗੇ। ਆਹ ਹੀ ਲੀਡਰ ਨੇ ਦਿਖਾਉਣਾ ਹੁੰਦਾ ਜੀ ਉਹਦੇ ਚੋਂ।
ਬਿਲਕੁਲ ਕਾਮਯਾਬ ਹੋਣਗੇ ਨਹੀਂ ਹੋਣਗੇ, ਇਹ ਚਲੋ ਮੌਕੇ ਦੀ ਗੱਲ ਆ।
ਹਾਂਜੀ।
ਸੋ ਇਹ ਸਨ ਡਾਕਟਰ ਸਵਾਮੀ ਈਸ਼ਵਰਦਾਸ ਸਿੰਘ, ਜੋ ਮਹਾਮੰਡਲੇਸ਼ਵਰ ਨੇ ਪੰਚਾਇਤੀ ਨਿਰਮਲ ਅਖਾੜਾ ਹਰਿਦੁਆਰ ਦੇ। ਇਹਨਾਂ ਦਾ ਸਪਸ਼ਟ ਕਹਿਣਾ ਕਿ ਰਾਜਨੀਤਿਕ ਲੋਕ ਧਰਮ ਨੂੰ ਆਪਣੀ ਸਿਆਸਤ ਲਈ ਜ਼ਰੂਰ ਵਰਤਦੇ ਨੇ ਤੇ ਉਹੀ ਇੱਥੇ ਨਜ਼ਰ ਆਇਆ, ਕਿਉਂਕਿ ਵਨ ਮੈਨ ਸ਼ੋਅ ਹੋ ਨਿਬੜਿਆ ਨਰਿੰਦਰ ਮੋਦੀ ਦਾ ਪ੍ਰੋਗਰਾਮ। ਸੋ ਦੇਖਦੇ ਹਾਂ ਇਹਦਾ ਅਸਰ ਭਾਰਤ ਦੀ ਸਿਆਸਤ ਤੇ ਕਿਸ ਤਰ੍ਹਾਂ ਪਏਗਾ। ਧੰਨਵਾਦ।